ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖੋਸਾ ਕੋਟਲਾ, ਤਹਿਸੀਲ ਜ਼ਿਲ੍ਹਾ ਮੋਗਾ ਪੈਂਦਾ ਜੀ। ਤੇ ਬਾਈ ਨੇ ਵਪਾਰ ਦਾ ਕੰਮ ਕਰਦੇ ਆ ਤੇ ਇੱਕੋ ਗਾਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਬਹੁਤ ਵਧੀਆ ਸਹੀ ਸਾਹਿਬ ਜੀ, ਹੋਰ ਸੁਣਾਓ?
ਕਿਵੇਂ ਚੱਲ ਰਿਹਾ ਕੰਮ?
ਹਾਂ, ਵਧੀਆ ਵਧੀਆ ਜੀ ਪੂਰਾ।
ਚਲੋ, ਘੱਟ ਵਾਧੀ ਚੈੱਕ ਕਰਦੇ ਕੰਮ ਕਿ ਨਹੀਂ?
ਬਾ ਨਹੀਂ, ਲੈ ਆਈਦੀਆਂ ਇੱਥੇ ਵੇਚ ਬੂਆ, ਪਿੰਡ ਹੀ ਵੇਚ ਬੂਚ ਲਈ ਤਦੀ ਲਿਆਉਣੇ ਨੇ, ਸਾਫ ਵੈੜ ਦੇਣੀ ਆਪਾਂ ਬਾਹਲਾ ਵੀ ਨਹੀਂ ਲੈਂਦੇ।
ਹਾਂ, ਬਿਲਕੁਲ ਬਿਲਕੁਲ ਜੀ।
10 ਲੈ ਲਈਆਂ, ਪੰਜ ਲੈ ਲਈਆਂ, ਤਦੋਂ ਵੈੜਾਂ ਲੈ ਲਈਆਂ, ਸਾਫ ਇੱਥੇ ਵੇਚ ਜਾਂਦੀਆਂ।
ਇੱਕ ਦੋ, ਹਾਂ ਚਲੋ
ਇਹ ਵੀ ਅੱਜ ਸ਼ੌਂਕ ਮਾਰੇ ਤੈਨੂੰ ਫੋਨ ਜਿਹਾ ਲਾ ਲਿਆ, ਮੈਂ ਚੱਲ ਵੀਡੀਓ ਪਾ ਦਿੰਦੇ।
ਚਲੋ ਕਰ। ਤੇ ਇੱਕੋ ਹੀ ਗਾਂ ਹੈ ਜੀ?
ਹਾਂ, ਇੱਥੇ ਵੈੜ ਹੈ।
ਕਿੰਨਾ ਦੁੱਧ ਬਾਈ ਜੀ?
18 ਲੀਟਰ ਵੈੜ ਦੇ ਥੱਲੇ ਦੁੱਧ ਤਿਆਰ ਆ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਬੰਦਾ।
18 ਕਿਲੋ ਇਸ ਟਾਈਮ ਹੈਗਾ।
ਹਾਂ, ਤਿਆਰ ਸੰਡਿਆ।
ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 15 ਦਿਨ ਹੋ ਗਏ ਸੰਦੀਪ।
15 ਦਿਨ ਹੋ ਗਏ। ਵੱਛੀ ਆ, ਵੱਛਾ ਮਗਰ ਆ ਗਿਆ।
ਹਾਂ, ਬੱਚਾ ਬੱਚਾ।
ਤੇ ਚੁਆ ਚੂ ਕਿਵੇਂ ਆ?
ਪੂਰੇ ਪੋਲੀ। ਹਾਂ ਹਾਂ ਹਾਂ, ਪੂਰੀ ਸੀਲ ਠੰਡੀ ਪੂਰੀ।
ਪੋਲੀ। ਤੇ ਖੋਲੋ ਫਿਰ, ਖੋਲੋ।
ਦੋ ਵਾਰਾਂ ਚੋ ਚੋਦੇ ਭਾਵੇਂ ਚੋਵੇ, ਤਿੰਨ ਟਾਈਮ ਚੋਵੇ।
ਲਓ ਜੀ, ਦੇਖੋ ਸੋਹਣੀ ਵੈੜ ਆ, ਉੱਚੀ ਲੰਮੀ ਪੂਰੀ ਆ।
ਭਾਈ।
ਦੇਖੋ ਦੇਖੋ, 18 ਕਿਲੋ ਲੀਟਰ ਦੁੱਧ ਹੈਗਾ ਪੂਰਾ ਹਨਾ।
ਹਾਂਜੀ ਹਾਂਜੀ ਹਾਂਜੀ, ਠੰਡੇ ਚਾਰ ਜਾਂ।
ਕ੍ਰੋਸ ਟਾਈਪ ਆ ਗਈ ਸਾਹੀਵਾਲ ਦਾ ਨਾ।
ਹਾਂਜੀ, ਠੰਡੀ ਸੀਲ ਬਹੁਤ ਆ।
ਬਿਲਕੁਲ ਜੀ। ਵਾਹ, ਆ ਜਾਓ ਆ ਜਾਓ, ਮਾੜਾ ਖੜੋ, ਮੈਂ ਥਾਂ ਤੁਹਾਨੂੰ ਵਿਖਾ ਦਈਏ। ਤੋਰ।
ਹਾਂ, ਤਾਂ ਬਹੁਤ ਚੰਗਾ ਲੱਗਾ।
ਨਹੀਂ ਠੀਕ ਆ। ਚੁਆਈ ਫਿਰ ਸ਼ਾਮੀ ਕਿੰਨੇ ਕਰਦੇ ਜੀ?
ਸ਼ਾਮ ਨੂੰ ਚੁਆਈ ਕਰਦੇ ਆ ਤਕਰੀਬਨ 6 ਵਜੇ।
6 ਵਜੇ, ਸੁਬਾਹ ਹੀ 6 ਵਜੇ।
ਹਾਂ ਹਾਂ, ਸੁਬਾਹ 6 ਵਜੇ।
ਚਲੋ ਬੋਲੋ,
ਫੋਨ ਤਾਂ ਰੇਟ ਤਾਂ ਫੋਨ ਤੇ ਉਸ ਨਹੀਂ ਪਤਾ।
ਫੋਨ ਤੇ ਹੋਊਗਾ?
ਹਾਂ, ਫੋਨ ਤੇ ਰੇਟ।
ਮਾੜਾ ਕਰ ਲਓ, ਫੋਨ ਤੇ ਕਰੋਗੇ।
ਨਹੀਂ, ਫੋਨ ਤੇ ਕਰਾ ਦੇ ਰੇਟ। ਹਾਂ, ਫੋਨ ਤੇ ਰੇਟ।
ਚਲੋ ਨੰਬਰ ਤੇ ਐਡਰੈਸ ਬੋਲੋ ਫਿਰ ਆਪਣਾ।
94646 66137।
ਹਾਂਜੀ ਠੀਕ ਆ।
ਪਿੰਡ ਖੋਸਾ ਨਾਂ ਭੁਪਿੰਦਰ।
ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ?
ਇਹ ਪਿੰਡ ਵਿਚਾਲੇ ਰਹਿੰਦਾ, ਜੀਰੇ ਦੀ ਉਹਨੇ ਦੀ ਵਾਟ, ਉਹਨੇ ਹੀ ਵਾਟ ਮੋਗਾ ਪੈ ਜਾਂਦਾ।
ਠੀਕ ਆ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਸਤਿ ਸ਼੍ਰੀ ਅਕਾਲ।